ਇਹ ਨਹੀਂ ਉੱਠਦੇ ਯਾਰ, ਇਹ ਨਹੀਂ ਜਾਂਦੇ ਯਾਰ, ਸੁਣਦੇ ਨਹੀਂ ਹੈਗੇ।
ਨਾ ਨਾ, ਆਪਾਂ police ਨੂੰ ਕਹਿੰਦੇ ਹਾਂ, ਕੋਈ police ਦਾ ਨੁਮਾਇੰਦਾ ਉਰੇ ਹੈ ਨਹੀਂ। ਉਰੇ ਮੰਦਿਰ ਚ ਐਡਾ ਗੰਦ ਪੈ ਰਿਹਾ, ਦੇਖੋ।
ਉਰੇ ਇੰਨੀ ਫੋਰਸ ਹੋਣ ਦੇ ਬਾਵਜੂਦ ਵੀ police ਕਿਸੇ ਨੂੰ ਉਰੇ ਭਜਾ ਨਹੀਂ ਪਾ ਰਹੀ ਹੈ। ਉਰੇ ਡਾਂਗਾ ਚੱਲੀਆਂ ਹੁਣੀ। ਇਹ ਸਿਕਿਉਰਿਟੀ ਵਾਲੇ ਕਿੰਨੇ ਕੁ ਡਿਊਟੀ ਕਰਨਗੇ? police ਦਾ ਕੋਈ ਫਰਜ਼ ਨਹੀਂ ਬਣਦਾ ਵੀ ਆ ਕੇ ਇਹਨਾਂ ਦਾ ਸਾਥ ਦੇਣ? ਤੂੰ ਮਾਹੌਲ ਖਰਾਬ ਕਰ ਰਿਹਾ ਦਾਰੂ ਪੀ ਕੇ, ਉਹ ਤੈਨੂੰ ਕਹਿ ਰਹੇ ਨੇ, ਤੂੰ ਸੁਣ ਨਹੀਂ ਰਿਹਾ, ਫਿਰ ਤੈਨੂੰ ਮਾਰੇਂਗੇ ਲੋਕ।
ਚੱਲ ਇੱਧਰ ਆ ਜਾ, ਦੇਖ ਵੀਡੀਓ ਬਣ ਰਹੀ ਹੈ, ਟੀਵੀ ਤੇ ਚੱਲ ਜੂਗੀ, ਸਾਰਿਆਂ ਦਾ ਨੁਕਸਾਨ ਹੋ ਜਾਣਾ ਹੈ। ਲੈ ਜਾ ਯਾਰ।
चल, मैं भी कुछ नंगा हूँ मैं।
ਛੱਡ ਵੀਰੂ, ਵੀਰੂ ਪਿੱਛੇ।
ਅਰੇ ਨੰਗਾ ਹੋ ਰਿਹਾ।
ਲਾ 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 ਲਾ। ਮਾਤਾ ਨਿਕਲ। ਆਹ ਦੇਖੋ, ਇਹ ਪ੍ਰਸ਼ਾਸਨ, ਇਹ ਪੂਰੇ ਮੰਦਿਰ ਦੇ ਵਿੱਚ ਇਹ ਮਾਹੌਲ ਹੋ ਰਿਹਾ ਹੈ। ਤੁਸੀਂ ਉਰੇ ਡਿਊਟੀ ਕਰ ਰਹੇ ਹੋ, ਤੁਹਾਡੇ ਸਾਹਮਣੇ ਉਹ ਸੰਗਤਾਂ ਨਾਲ ਖਿੱਚ ਧੂਹ ਹੁੰਦੀ ਹੈ। ਤੁਸੀਂ ਕਾਹਦੇ ਵਾਸਤੇ ਬੈਠੇ ਹੋ ਉਰੇ?
ਕਿਹੜੀ ਭਾਜੀ ਖਿੱਚ ਧੂਹ?
ਉਹ ਦੇਖੋ ਨਾ, ਉਹ ਪ੍ਰਸ਼ਾਦ ਲੈ ਆ ਜਾਂ ਫੁੱਲਾਂ ਵਾਲੇ, ਉਹ ਸੰਗਤ ਨਾਲ ਕਰ ਰਹੇ।
ਭਾਈ, ਪ੍ਰਸਾਦ ਨੂੰ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ।
ਨਹੀਂ।
ਪ੍ਰਸਾਦ ਲੈਣਾ ਸਾਡਾ।
ਏਰੀਆ ਨਹੀਂ, ਤੁਹਾਡੀ ਸਿਕਿਉਰਿਟੀ ਡਿਊਟੀ ਹੈ ਭਾਜੀ। ਪ੍ਰਸ਼ਾਦ ਵਾਲੇ ਆਪਣੀ ਹੱਦ 'ਚ ਕਰਨ ਨਾ, ਉਰੇ ਤਾਂ ਸੰਗਤ ਨਾਲ ਧੱਕੇ ਮੁੱਕੀ ਹੋ ਰਹੀ ਹੈ।
ਕਿਹੜੀ ਧੱਕਾ?
ਵੀਡੀਓ ਹੈ ਭਾਜੀ ਸਾਰੀ, ਸਾਰੀ ਭਾਜੀ ਵੀਡੀਓ ਹੈ ਮੇਰੇ ਕੋਲ।
ਹਾਂਜੀ।
ਮੇਰੇ ਕੋਲ ਵੀਡੀਓ ਹੈ ਸਾਰੀ।
ਅਸੀਂ ਭਜਾਣ ਲੱਗ ਰਹੇ ਆ ਭਾਜੀ, ਆ ਦੇਖੋ ਸਾਰੇ।
ਭਾਜੀ, ਹੁਣ ਉਹ ਜਨਾਨੀਆਂ ਹੱਥ ਰੋਕ ਰਹੇ ਆ, ਹੱਥ ਫੜ ਰਹੇ ਆ, ਮੁੰਡਾ ਜਨਾਨੀਆਂ ਦੇ ਹੱਥ ਫੜਦਾ ਹੈ, ਮੈਨੂੰ ਦੇਖ ਕੇ ਭੱਜੇ ਨੇ ਉਹ। ਉਹ ਹਲੇ ਵੀ ਜਨਾਨੀਆਂ ਉੱਥੇ ਹੀ ਖੜੀਆਂ।
ਦਿਖਾਓ ਤੁਸੀਂ, ਆ
ਨਹੀਂ ਨਹੀਂ, ਮੈਨੂੰ ਦੱਸੋ, ਮੰਦਿਰ ਹੈ ਇਹ, ਦੁਕਾਨਾਂ ਹੈ।
ਅਰੇ ਬੈਟਰੀ ਵਾਲੇ ਨੂੰ ਹੋਰ ਦੱਸ ਤੂੰ ਕਿੱਧਰ ਦੇ ਦੇਖੀਏ ਵੀਰੇ?
ਓਏ ਯਾਰ। ਇਹ ਹੁਣ ਉਰੇ ਹੈ ਤੁਹਾਡੀ ਡਿਊਟੀ ਗੇਟ ਤੇ ਬੰਦੀ ਆ ਨਾ? ਬੰਦੀ ਹੈ ਭਾਜੀ ਗੇਟ ਤੇ ਹੈਗੀ ਆ ਨਾ ਉਰੇ।
ਥੱਲੇ ਮੇਰੀ ਡਿਊਟੀ ਦੱਸੋ।
ਹੁਣ ਇਹ ਪ੍ਰਸ਼ਾਦ ਵਾਲੇ ਕੋਈ ਵੀ ਹੈ, ਇਹ ਲਾ ਲਓ ਜਾਂ ਉਹ ਜਨਾਨੀਆਂ ਜਾਂ
ਪ੍ਰਸਾਦ ਵਾਲੇ ਨੂੰ ਵੀਰੇ ਦੱਸ ਅਸੀਂ ਕੀ ਕਹੀਏ, ਦੱਸ ਤੂੰ ਦੱਸ ਤਾਂ ਸਹੀ।
ਇੱਕ ਉਹਦੀ ਦੁਕਾਨ ਕਿੱਥੇ ਹੈ ਭਾਜੀ? ਉਹਦੀ ਤਾਂ ਮੈਂ ਵੀਡੀਓ ਪੁੱਛਦਾ ਉਹਨੂੰ।
ਫੇਰ ਦੱਸੋ ਫੇਰ।
ਉਹਨਾਂ ਦੀ ਹੱਦ ਕਿੱਥੇ ਹੈ ਵੀਰ ਜੀ? ਦੁਕਾਨ ਕੋਲ ਹੈ?
ਹਾਂ।
ਇਹ ਜਨਾਨੀਆਂ ਦੀ ਹੱਦ ਕਹਾਂ ਹੈ? ਇਹ ਹੁਣ ਵੀਰੇ, ਮੈਂ ਘੰਟਾ ਹੋ ਗਿਆ ਦੇਖ ਰਿਹਾ, ਤੁਸੀਂ ਦੇਖ ਰਹੇ ਹੋ ਜਨਾਨੀਆਂ ਵੀਰੇ, ਮੈਂ ਦੇਖ ਰਿਹਾ।
ਇਹਨਾਂ ਨੂੰ ਭਜਾ ਦਿੰਦੇ ਆ, ਤੁਸੀਂ ਕਹਿੰਦੇ ਆਪਾਂ ਹੋਰ ਕੀ ਕਰ ਸਕਦੇ? ਘੰਟਾ ਤਾਂ ਵੀਰੇ ਮੈਨੂੰ ਆਏ ਨੂੰ ਨਹੀਂ ਹੋਇਆ ਜੀ ਉਰੇ। ਚੇਂਜ ਕਰਕੇ ਆਇਆ।
ਮੈਂ ਘੰਟੇ ਤੋਂ ਦੇਖ ਰਿਹਾ ਇਹਨਾਂ ਨੂੰ, ਇਹ ਸੰਗਤਾਂ ਨੂੰ ਰੋਕ ਕੇ ਪਰੇਸ਼ਾਨ ਕਰ ਰਿਹਾ। ਮੈਂ ਤੁਹਾਨੂੰ ਪੁੱਛਿਆ ਤਾਂ ਤੁਸੀਂ
ਉਹ ਖੜੇ ਆ ਵੀਰੇ, ਮੇਰੀ ਗੱਲ ਸੁਣ, ਉਹ ਖੜੇ ਆ, ਭਜਾ ਦਿੰਦੇ ਆ, ਹੋਰ ਦੱਸ ਇਸ ਤੋਂ ਇਲਾਵਾ ਕੀ ਕਰੀਏ?
ਇਹੀ ਕਹਿ ਰਿਹਾ ਮੈਂ, ਇਹਨਾਂ ਨੂੰ ਭਜਾਓ ਉਰੋਂ, ਸੰਗਤ ਪਰੇਸ਼ਾਨ ਹੁੰਦੀ ਹੈ।
ਫਿਰ ਹੋਰ ਦੱਸੋ।
ਇਹ ਨਹੀਂ ਉੱਠਦੇ ਯਾਰ, ਇਹ ਨਹੀਂ ਜਾਂਦੇ ਯਾਰ, ਸੁਣਦੇ ਨਹੀਂ ਹੈਗੇ।
ਨਾ ਨਾ, ਆਪਾਂ police ਨੂੰ ਕਹਿੰਦੇ ਹਾਂ, ਕੋਈ police ਦਾ ਨੁਮਾਇੰਦਾ ਉਰੇ ਹੈ ਨਹੀਂ। ਉਰੇ ਮੰਦਿਰ ਚ ਐਡਾ ਗੰਦ ਪੈ ਰਿਹਾ, ਦੇਖੋ।
ਉਰੇ ਇੰਨੀ ਫੋਰਸ ਹੋਣ ਦੇ ਬਾਵਜੂਦ ਵੀ police ਕਿਸੇ ਨੂੰ ਉਰੇ ਭਜਾ ਨਹੀਂ ਪਾ ਰਹੀ ਹੈ। ਉਰੇ ਡਾਂਗਾ ਚੱਲੀਆਂ ਹੁਣੀ।
ਸਿਕਿਉਰਿਟੀ ਵਾਲੇ ਕਿੰਨੇ ਕੁ ਡਿਊਟੀ ਕਰਨਗੇ? police ਦਾ ਕੋਈ ਫਰਜ਼ ਨਹੀਂ ਬਣਦਾ ਵੀ ਆ ਕੇ ਇਹਨਾਂ ਦਾ ਸਾਥ ਦੇਣ? ਤੂੰ ਮਾਹੌਲ ਖਰਾਬ ਕਰ ਰਿਹਾ, ਦਾਰੂ ਪੀ ਕੇ। ਉਹ ਤੈਨੂੰ ਕਹਿ ਰਹੇ ਨੇ, ਤੂੰ ਸੁਣ ਨਹੀਂ ਰਿਹਾ, ਫਿਰ ਤੈਨੂੰ ਮਾਰेंगे ਲੋਕ।
ਚੱਲ ਇੱਧਰ ਆ ਜਾ, ਦੇਖ ਵੀਡੀਓ ਬਣ ਰਹੀ ਹੈ, ਟੀਵੀ ਤੇ ਚੱਲ ਜੂਗੀ, ਸਾਰਿਆਂ ਦਾ ਨੁਕਸਾਨ ਹੋ ਜਾਣਾ ਹੈ।
सब
ਲੈ ਜਾ ਯਾਰ।
चल, मैं भी कुछ नंगा हूँ मैं।
ਛੱਡ ਵੀਰੋ, ਵੀਰੋ ਪਿੱਛੇ।
ਲਾ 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 ਲਾ।
ਲਾ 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 ਲਾ। ਮਾਤਾ ਨਿਕਲ। ਆਹ ਦੇਖੋ, ਇਹ ਪ੍ਰਸ਼ਾਸਨ, ਇਹ ਪੂਰੇ ਮੰਦਿਰ ਦੇ ਵਿੱਚ ਇਹ ਮਾਹੌਲ ਹੋ ਰਿਹਾ ਹੈ। ਤੁਸੀਂ ਉਰੇ ਡਿਊਟੀ ਕਰ ਰਹੇ ਹੋ, ਤੁਹਾਡੇ ਸਾਹਮਣੇ ਉਹ ਸੰਗਤਾਂ ਨਾਲ ਖਿੱਚ ਧੂਹ ਹੁੰਦੀ ਹੈ। ਤੁਸੀਂ ਕਾਹਦੇ ਵਾਸਤੇ ਬੈਠੇ ਹੋ ਉਰੇ?
ਕਿਹੜੀ ਭਾਜੀ ਖਿੱਚ ਧੂਹ?
ਉਹ ਦੇਖੋ ਨਾ, ਉਹ ਪ੍ਰਸ਼ਾਦ ਲੈ ਆ ਜਾਂ ਫੁੱਲਾਂ ਵਾਲੇ, ਉਹ ਸੰਗਤ ਨਾਲ ਕਰ ਰਹੇ।
ਭਾਈ, ਪ੍ਰਸ਼ਾਦ ਨੂੰ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ।
ਨਹੀਂ।
ਪ੍ਰਸ਼ਾਦ ਲੈਣਾ ਸਾਡਾ।
ਏਰੀਆ ਨਹੀਂ, ਤੁਹਾਡੀ ਸਿਕਿਉਰਿਟੀ ਡਿਊਟੀ ਹੈ ਭਾਜੀ। ਪ੍ਰਸ਼ਾਦ ਵਾਲੇ ਆਪਣੀ ਹੱਦ 'ਚ ਕਰਨ ਨਾ, ਉਰੇ ਤਾਂ ਸੰਗਤ ਨਾਲ ਧੱਕੇ ਮੁੱਕੀ ਹੋ ਰਹੀ ਹੈ।
ਕਿਹੜੀ ਧੱਕਾ?
ਵੀਡੀਓ ਹੈ ਭਾਜੀ ਸਾਰੀ, ਸਾਰੀ ਭਾਜੀ ਵੀਡੀਓ ਹੈ ਮੇਰੇ ਕੋਲ।
ਹਾਂਜੀ।
ਮੇਰੇ ਕੋਲ ਵੀਡੀਓ ਹੈ ਸਾਰੀ।
ਅਸੀਂ ਭਜਾਣ ਲੱਗ ਰਹੇ ਆ ਭਾਜੀ, ਆ ਦੇਖੋ ਸਾਰੇ।
ਭਾਜੀ, ਹੁਣ ਉਹ ਜਨਾਨੀਆਂ ਹੱਥ ਰੋਕ ਰਹੇ ਆ, ਹੱਥ ਫੜ ਰਹੇ ਆ, ਮੁੰਡਾ ਜਨਾਨੀਆਂ ਦੇ ਹੱਥ ਫੜਦਾ ਹੈ, ਮੈਨੂੰ ਦੇਖ ਕੇ ਭੱਜੇ ਨੇ ਉਹ।
ਆਟੋ।
ਉਹ ਹਲੇ ਵੀ ਜਨਾਨੀਆਂ ਉੱਥੇ ਹੀ ਖੜੀਆਂ।
ਦਿਖਾਓ ਤੁਸੀਂ, ਆ ਜਾਓ।
ਨਹੀਂ ਨਹੀਂ, ਮੈਨੂੰ ਦੱਸੋ, ਮੰਦਿਰ ਹੈ ਇਹ, ਦੁਕਾਨਾਂ ਹੈ।
ਅਰੇ ਬੈਟਰੀ ਵਾਲੇ ਨੂੰ ਹੋਰ ਦੱਸ ਤੂੰ ਕਿੱਧਰ ਦੇ ਦੇਖੀਏ ਵੀਰੇ?
ਓਏ ਯਾਰ। ਇਹ ਹੁਣ ਉਰੇ ਹੈ ਤੁਹਾਡੀ ਡਿਊਟੀ ਗੇਟ ਤੇ ਬਣਦੀ ਹੈ ਨਾ? ਬਣਦੀ ਹੈ ਭਾਜੀ ਗੇਟ ਤੇ।
ਥੱਲੇ ਮੇਰੀ ਡਿਊਟੀ ਦੱਸੋ।
ਹੈਗੀ ਹੈ ਨਾ? ਉਰੇ ਹੁਣ ਇਹ ਪ੍ਰਸ਼ਾਦ ਵਾਲੇ ਕੋਈ ਵੀ ਹੈ, ਇਹ ਲਾ ਲਓ ਜਾਂ ਉਹ ਜਨਾਨੀਆਂ ਜਾਂ
ਪ੍ਰਸ਼ਾਦ ਵਾਲੇ ਨੂੰ ਵੀਰੇ ਦੱਸ ਅਸੀਂ ਕੀ ਕਹੀਏ, ਦੱਸ ਤੂੰ ਦੱਸ ਤਾਂ ਸਹੀ।
ਇੱਕ ਉਹਦੀ ਦੁਕਾਨ ਕਿੱਥੇ ਹੈ ਭਾਜੀ? ਉਹਦੀ ਤਾਂ ਮੈਂ ਵੀਡੀਓ ਪੁੱਛਦਾ ਉਹਨੂੰ।
ਫੇਰ ਦੱਸੋ ਫੇਰ।
ਉਹਨਾਂ ਦੀ ਹੱਦ ਕਿੱਥੇ ਹੈ ਵੀਰ ਜੀ? ਦੁਕਾਨ ਕੋਲ ਹੈ?
ਹਾਂ।
ਇਹ ਜਨਾਨੀਆਂ ਦੀ ਹੱਦ ਕਹਾਂ ਹੈ? ਇਹ ਹੁਣ ਵੀਰੇ, ਮੈਂ ਘੰਟਾ ਹੋ ਗਿਆ ਦੇਖ ਰਿਹਾ, ਤੁਸੀਂ ਦੇਖ ਰਹੇ ਹੋ ਜਨਾਨੀਆਂ ਨਾਲ।
ਇਹਨਾਂ ਨੂੰ ਭਜਾ ਦਿੰਦੇ ਆ, ਤੁਸੀਂ ਕਹਿੰਦੇ ਆਪਾਂ ਹੋਰ ਕੀ ਕਰ ਸਕਦੇ? ਘੰਟਾ ਤਾਂ ਵੀਰੇ ਮੈਨੂੰ ਆਏ ਨੂੰ ਨਹੀਂ ਹੋਇਆ ਜੀ ਉਰੇ।
ਵੀਰੇ, ਮੈਂ ਦੇਖ ਰਿਹਾ।
ਚੇਂਜ ਕਰਕੇ ਆਇਆ।
ਮੈਂ ਘੰਟੇ ਤੋਂ ਦੇਖ ਰਿਹਾ ਇਹਨਾਂ ਨੂੰ, ਇਹ ਸੰਗਤਾਂ ਨੂੰ ਰੋਕ ਕੇ ਪਰੇਸ਼ਾਨ ਕਰ ਰਿਹਾ। ਮੈਂ ਤੁਹਾਨੂੰ ਪੁੱਛਿਆ ਤਾਂ ਤੁਸੀਂ
ਉਹ ਖੜੇ ਆ ਵੀਰੇ, ਮੇਰੀ ਗੱਲ ਸੁਣ, ਉਹ ਖੜੇ ਆ, ਭਜਾ ਦਿੰਦੇ ਆ, ਹੋਰ ਦੱਸ ਇਸ ਤੋਂ ਇਲਾਵਾ ਕੀ ਕਰੀਏ?
ਇਹੀ ਕਹਿ ਰਿਹਾ ਮੈਂ, ਇਹਨਾਂ ਨੂੰ ਭਜਾਓ ਉਰੋਂ, ਸੰਗਤ ਪਰੇਸ਼ਾਨ ਹੁੰਦੀ ਹੈ।
ਫਿਰ ਹੋਰ ਦੱਸੋ।